ਸਤਿ ਸ਼੍ਰੀ ਅਕਾਲ ਜੀ ਸੁਭਾਸ਼ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ?
ਬੱਲੇ ਬੱਲੇ ਬੱਲੇ,
ਹੋਰ ਠੀਕ ਠਾਕ?
ਆਓ ਜੀ ਪਾਲੀ ਜੀ, ਕੀ ਹਾਲ ਚਾਲ ਨੇ?
ਅੱਛਾ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਹੈ।
ਹੋਰ ਕਿਵੇਂ ਹੋ ਜੀ?
ਹਾਂ ਹਾਂ, ਠੀਕ ਹੈ, ਟਾਈਮ ਪਾਸ ਕਰੀ ਜਾਂਦੇ ਆ।
ਵਧੀਆ ਜੀ।
ਹੋਰ ਕੀ ਹਾਲ ਚਾਲ ਹੈ ਜੀ?
ਹੋਰ
ਮੇਰੇ ਵੀਰ ਜੀ ਪਾਲੀ ਦਮਦਮੇ ਵਾਲੇ, ਹੋਰ ਕੀ ਹਾਲ ਚਾਲ ਨੇ?
ਬਸ ਮੇਰਾ ਮੇਰਾ ਤੁਸੀਂ
ਆਓ ਬੈਠੋ ਵੀਰ ਜੀ।
ਕੀ ਹਾਲ ਚਾਲ, ਹੋਰ ਘਰ ਪਰਿਵਾਰ ਠੀਕ ਠਾਕ ਹੈ?
ਬਸ ਹਾਲ ਚਾਲ ਦਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੁਰਾ ਹਾਲ ਹੈ ਦੁਨੀਆ ਦਾ। ਕਿਸੇ ਪਾਸੇ ਲੜਾਈਆਂ, ਕਿਸੇ ਪਾਸੇ ਭਲਾਈਆਂ, ਕੋਈ ਕਿਸੇ ਨੂੰ ਚੰਗਾ ਨਹੀਂ ਸਮਝਦਾ ਹੈਗਾ। ਹਾਂਜੀ, ਭਾਈ ਭਾਈ ਨੂੰ ਚੰ- ਚੰਗਾ ਨਹੀਂ ਸਮਝਦਾ ਹੈਗਾ ਗਾ। ਗੁਆਂਢੀ ਗੁਆਂਢੀ ਨੂੰ ਚੰਗਾ ਨਹੀਂ ਸਮਝਦਾ ਹੈਗਾ। ਹੈਂ, ਕੀ
ਨਹੀਂ, ਇੱਕ ਗੱਲ ਆ ਵੀਰ
ਚਲੋ।
ਹਾਲ ਪਿਆ ਲੋਕਾਂ ਦਾ, ਬੁਰਾ ਹਾਲ ਹੈ।
ਜੀ, ਇੱਕ ਗੱਲ ਆ ਵੀਰ ਜੀ, ਪਤਾ ਕੀ ਗੱਲ ਹੈ, ਇਹਦਾ ਚੱਲੀ ਜਾਣਾ, ਇਹ ਕੰਜਰ ਘਾਟ ਚੱਲੀ ਜਾਣਾ। ਆਪਾਂ ਨੇ ਆਪਣੀ ਸੋਚ ਬਦਲਣੀ ਆ ਵੀ ਵੀ ਅਸੀਂ ਕੀ ਕਰਨਾ ਹੈ ਨਾ ਵੀਰ ਜੀ?
ਹਾਂਜੀ ਹਾਂਜੀ, ਕਿਉਂਕਿ ਇਹ ਤਾਂ
ਅਸੀਂ ਕੀ ਕਰਨਾ, ਯਾਨੀ ਅਸੀਂ ਨਾ, ਯਾਨੀ ਅਸੀਂ ਆਪਣੇ ਆਪ ਨੂੰ ਖੜੇ ਦੇਖੋ ਅਸੀਂ ਕਿੱਥੇ ਖੜੇ ਆ ਵੀ।
ਖੜੇ ਆ
ਦੇਖੋ, ਇਹ ਤਾਂ ਸਾਰਾ ਕੰਮ ਗਲਤ ਮੰਦ ਹੋ ਹੀ ਜਾਣਾ, ਹੁੰਦਾ ਹੀ ਰਹਿਣਾ।
ਹੁੰਦਾ ਰਹਿੰਦਾ ਜੀ, ਚੰਗਾ ਮਾੜਾ ਤਾਂ ਹੋ ਹੀ ਜਾਣਾ।
ਹਾਂਜੀ ਹਾਂਜੀ,
ਪਰ ਗੱਲ ਇਹ ਹੈ ਨਹੀਂ, ਦੇਖੋ ਜੇ ਹੁਣ ਆਪਾਂ ਤਾਂ ਸੋਚ ਆਪਣੀ ਬਦਲਾਂਗੇ, ਪਰ ਲੋਕ ਨਹੀਂ ਬਦਲਦੇ ਨਾ।
ਹਾਂ,
ਇਹ ਤੁਹਾਡੀ ਗੱਲ ਤਾਂ ਬਿਲਕੁਲ ਸਹੀ ਗੱਲ ਹੈ ਵੀ ਜਿਹੜੇ ਲੋਕ ਚੰਗਾ ਸੋਚਦੇ ਆ, ਉਹਨਾਂ ਦਾ ਚਾਹੀਦਾ ਸੋਚਣਾ ਚਾਹੀਦਾ ਨਾ, ਜਿਹੜਾ ਮਾੜਾ ਕੰਮ ਕਰਦੇ ਆ, ਕਰੀ ਜਾਂਦੇ ਆ।
ਇਹ ਤਾਂ ਤੁਹਾਡੀ
ਬਿਲਕੁਲ ਠੀਕ ਹੈ,
ਦੇਖੋ ਜੀ, ਇੱਕ ਗੱਲ ਹੋਰ ਵੀ ਆ ਨਾ, ਜਿਹੜੇ ਬੰਦੇ ਨਾ, ਦੇਖੋ ਸਾਰੇ ਬੰਦੇ ਗਲਤ ਨਹੀਂ ਹੈਗੇ, ਕੁਛ ਬੰਦੇ ਸਹੀ ਵੀ ਨੇ, ਕੁਛ ਬੰਦੇ ਗਲਤ ਵੀ ਨੇ।
ਹਾਂ, ਬਿਲਕੁਲ ਸਹੀ ਗੱਲ ਹੈ।
ਗਲਤ ਵੀ ਹੈ।
ਜਿਹੜੇ ਬੰਦੇ ਸਹੀ ਨੇ ਉਹਨਾਂ ਨੂੰ ਤਾਂ ਆਪਣੇ ਬਾਰੇ ਸੋਚਣਾ ਚਾਹੀਦਾ।
ਹਾਂ, ਆਪਾਂ ਉਹਨਾਂ ਵੱਲ ਦੇਖੀਏ,
ਹਾਂ,
ਹਾਂਜੀ ਹਾਂਜੀ, ਨਹੀਂ ਉਹਨਾਂ ਨੂੰ ਸਾਡੇ
ਮਾੜੇ ਮਾੜੇ ਦਾ ਖਹਿੜਾ ਛੱਡ ਕੇ ਜਿਹੜੇ ਚੰਗੇ ਨੇ ਉਹਨਾਂ ਤੋਂ ਹੀ ਗੁਣ ਗ੍ਰਹਿਣ ਕਰੀਏ ਆਪਾਂ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ
ਹਾਂਜੀ,
ਬਿਲਕੁਲ ਬਿਲਕੁਲ ਤੁਹਾਡੀ ਗੱਲ
ਗੱਲ ਹੈ। ਯਾਨੀ ਜਿਹੜੇ ਅੱਛੇ ਬੰਦੇ ਨੇ ਉਹਨਾਂ ਨੂੰ ਆਪਣੀ ਚੰਗੀ ਗੱਲ ਦੇਖਣੀ ਚਾਹੀਦੀ ਆ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਕਿੱਧਰ ਜਾ ਰਹੇ ਹਾਂ, ਸਾਡੇ ਲਈ ਕੀ ਚੰਗਾ ਕੀ ਗਲਤ ਹੈ।
ਜਾ ਰਹੇ ਹਾਂ, ਕੀ ਗੱਲ ਹੈ। ਤਾਂ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੇ ਵੀ ਉਹਨਾਂ ਰਾਹਾਂ ਤੇ ਤੁਰਨਾ,
ਆ ਆਹ ਆਹੀ ਤਾਂ ਚੀਜ਼ ਹੈ। ਦੇਖੋ, ਜੇ ਆਪਾਂ ਚੱਜ ਦਾ ਕੰਮ ਸੋਚਾਂਗੇ ਤਾਂ ਆਪਣੇ ਬੱਚਿਆਂ ਨੂੰ ਸਮਝਾਵਾਂਗੇ, ਜੇ ਆਪਾਂ ਸੋਚਾਂਗੇ ਮਾੜਾ ਤਾਂ ਆਪਣੇ ਬੱਚਿਆਂ ਨੂੰ ਕੀ ਸਮਝਾਵਾਂਗੇ?
ਇਹ ਤਾਂ ਸੋਚਣ ਵਾਲੀ
ਹੈ ਨੀ, ਇਹ ਆਪੇ ਨਾਲ ਗਲਤ ਰਸਤੇ ਜਾਣਗੇ ਜਾਣਗੇ ਆਪਾਂ ਨਹੀਂ।
ਇਹ ਤਾਂ ਗੱਲ ਹੈ। ਬਿਲਕੁਲ ਜੀ ਬਿਲਕੁਲ, ਜੋ ਜਿਹੋ ਜਿਹਾ ਰਸਤਾ ਅਸੀਂ ਬਣਾਵਾਂਗੇ ਬੱਚਿਆਂ ਨੇ ਉਸੇ ਰਸਤੇ ਤੇ ਹੀ ਤੁਰਨਾ। ਇਹ ਗੱਲ ਸਹੀ ਹੈ ਜੀ।
ਬਾਕੀ ਤੁਹਾਡੀ ਗੱਲ ਬਿਲਕੁਲ ਸਹੀ ਗੱਲ ਹੈ ਕਿ ਲੋਕੀ ਚੰਗੇ ਬਹੁਤ ਨੇ ਤੇ ਆਪਾਂ ਨੂੰ ਚੰਗੇ ਕੰਮ ਕਰਨੇ ਚਾਹੀਦੇ ਆ ਤੇ ਉਹਨਾਂ ਨਾਲ ਰਲ ਕੇ ਤੇ ਸਮਾਜ ਦਾ ਭਲਾ ਕਰਨਾ ਚਾਹੀਦਾ।
ਹਾਂ, ਭਲਾ ਕਰਨਾ ਚਾਹੀਦਾ। ਹਾਂ,
ਬਿਲਕੁਲ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ।
ਬਿਲਕੁਲ ਜੀ, ਸਹੀ ਗੱਲ।